ਠਾਹਰ ਦੀ ਸੂਹ ਅਤੇ ਸ਼ਹਾਦਤਾਂ। ਠਾਹਰ ਸੰਗਰੂਰ ਜ਼ਿਲ੍ਹੇ ਦੇ ਪਿੰਡ ਆਲੋਅਰਖ ਭਵਾਨੀਗੜ੍ਹ ਦੇ ਨਾਲ ਹੀ ਪਿੰਡ ਬਖਤੜੀ ਹੈ। ਇੱਥੋਂ ਦੇ ਸਰਦਾਰ ਹਰੀ ਸਿੰਘ ਅਤੇ ਮਾਤਾ ਗੱਜਣ ਕੌਰ ਜੀ ਦੇ ਘਰ ਤਿੰਨ ਪੁੱਤਰ ਸਰਦਾਰ ਨਾਜਰ ਸਿੰਘ, ਸਰਦਾਰ ਬਹਾਦਰ ਸਿੰਘ ਅਤੇ ਸਰਦਾਰ ਸੁਦਾਗਰ ਸਿੰਘ ਆਪਣੇ ਪਰਿਵਾਰਾਂ ਸਮੇਤ ਰਹਿ ਰਹੇ ਸਨ। ਸਰਦਾਰ ਨਾਜਰ ਸਿੰਘ ਸਭ ਤੋਂ ਵੱਡੇ ਸਨ ਅਤੇ ਬਾਕੀ ਦੋ ਭਰਾ ਭਾਈ ਪਿਆਰਾ ਸਿੰਘ ਆਲੋਅਰਖ ਦੇ ਨਾਲ ਪੜ੍ਹੇ ਹੋਣ ਕਰਕੇ ਸਿੰਘਾਂ ਦੀ ਇਸ ਘਰ ਠਾਹਰ ਬਣ ਗਈ। ਇਹ ਪਰਿਵਾਰ ਬਹੁਤ ਹੀ ਪਿਆਰ ਸਤਿਕਾਰ ਨਾਲ ਸਿੰਘਾਂ ਦੀ ਸੇਵਾ ਕਰਦਾ ਅਤੇ ਸਿੰਘ ਵੀ ਇੱਥੇ ਪਰਿਵਾਰ ਦੀ ਤਰ੍ਹਾਂ ਵਿਚਰਦੇ ਅਤੇ ਘਰ ਦੇ ਕੰਮਾਂ ਕਾਰਾਂ ਵਿੱਚ ਵੀ ਸਹਿਯੋਗ ਕਰਦੇ। ਭਾਈ ਪਿਆਰਾ ਸਿੰਘ ਦੀ ਸ਼ਹਾਦਤ ਤੋਂ ਬਾਅਦ ਵੀ ਸਿੰਘਾਂ ਦਾ ਇੱਥੇ ਆਉਣ ਜਾਣ ਬਣਿਆ ਰਿਹਾ। ਇਹ ਸਿੰਘ ਪੰਥ ਲਈ ਤੁਰੇ ਸਨ। ਇਹ ਤਾਂ ਰੱਬ ਦਾ ਰੂਪ ਸਨ। ਸਾਡੀ ਹਮਦਰਦੀ ਸੀ ਇਹਨਾਂ ਨਾਲ। ਅਸੀਂ ਕਿਸੇ ਡਰ ਚੋਂ ਪ੍ਰਸ਼ਾਦੇ ਨਹੀਂ ਸੀ ਛਕਾਉਂਦੇ। ਸਰਦਾਰ ਨਾਜਰ ਸਿੰਘ, ਭਰਾਤਾ ਸ਼ਹੀਦ ਭਾਈ ਬਹਾਦਰ ਸਿੰਘ ਅਤੇ ਸ਼ਹੀਦ ਭਾਈ ਸੁਦਾਗਰ ਸਿੰਘ।